ਅਹਿਮ ਤੇ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਆ। ਦਰਬਾਰ ਸਾਹਿਬ ਨੂੰ ਲਗਾਤਾਰ ਬੰਬ ਦੇ ਨਾਲ ਉਡਾਣ ਦੀਆਂ ਧਮਕੀਆਂ ਮਿਲ ਰਹੀਆਂ ਨੇ। ਇੱਕ ਤੋਂ ਬਾਅਦ ਇੱਕ ਈਮੇਲ ਦੇ ਜ਼ਰੀਏ ਧਮਕੀ ਦਿੱਤੀ ਜਾ ਰਹੀ ਆ ਕਿ ਪਾਈਪਾਂ ਦੇ ਵਿੱਚ ਆਰਡੀਐਕਸ ਭਰਿਆ ਹੋਇਆ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਦਰਬਾਰ ਸਾਹਿਬ ਪਹੁੰਚਣਗੇ, ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਵੇਗਾ ਤੇ ਨਾਲ ਹੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਤਾਂ ਬੰਬ ਨਾਲ ਉਡਾਣ ਦੀਆਂ ਧਮਕੀਆਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਦਰਬਾਰ ਸਾਹਿਬ ਅੰਮ੍ਰਿਤਸਰ ਪਹਿਲਾ ਦੌਰਾ ਆ। ਅੱਜ ਪਹਿਲਾਂ ਕੈਬਨਿਟ ਦੀ ਅਹਿਮ ਮੀਟਿੰਗ ਹੋਣੀ ਆ। ਅਹਿਮ ਮੀਟਿੰਗ ਤੋਂ ਬਾਅਦ ਦਰਬਾਰ ਸਾਹਿਬ ਨੂੰ ਰਵਾਨਾ ਹੋਣਗੇ, ਹਰਮੰਦਰ ਸਾਹਿਬ ਨਤਮਸਤਕ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕਿਉਂਕਿ ਜਿਸ ਤਰੀਕੇ ਦੇ ਨਾਲ ਹਾਲਾਤ ਪਿਛਲੇ ਦਿਨਾਂ ਦੇ ਵਿੱਚ ਪੈਦਾ ਹੋਏ ਨੇ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸੰਗਤਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਤਾਂ ਸਿਆਸਤਦਾਨ ਲਗਾਤਾਰ ਉੱਥੇ ਪਹੁੰਚ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪਹੁੰਚੇ, ਗੁਰਜੀਤ ਔਜਲਾ ਪਹੁੰਚੇ, ਰਾਜਾ ਵੜਿੰਗ ਵੀ ਪਹੁੰਚੇ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸੁਰੱਖਿਆ ਪ੍ਰਬੰਧਕਾਂ ਪ੍ਰਬੰਧਾਂ ਦਾ ਜਾਇਜ਼ਾ ਲੈਣਗੇ, ਐਸਜੀਪੀਸੀ ਦੇ ਪ੍ਰਬੰਧਕਾਂ ਨੂੰ ਵੀ ਮਿਲ ਕੇ ਆਉਣਗੇ, ਜਥੇਦਾਰ ਸਾਹਿਬ ਦੇ ਨਾਲ ਵੀ ਸੁਭਾਵਿਕ ਆ ਕਿ ਮੁਲਾਕਾਤ ਹੋਵੇਗੀ। ਤਾਂ ਪਿਛਲੇ ਦਿਨਾਂ ਤੋਂ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਣ ਦੀਆਂ ਧਮਕੀਆਂ ਦਿੱਤੀਆਂ ਕਿ ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਆਰਡੀਐਕਸ ਭਰਿਆ ਹੋਇਆ, ਇੱਥੇ ਆਰਡੀਐਕਸ ਆ, ਉੱਥੇ ਆਰਡੀਐਕਸ ਆ। ਤੇ ਹੁਣ ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲ ਰਹੀ ਆ ਕਿ ਅੰਮ੍ਰਿਤਸਰ ਏਅਰਪੋਰਟ ਨੂੰ ਵੀ ਬੰਬ ਦੇ ਨਾਲ ਉਡਾਣ ਦੀ ਧਮਕੀ ਮਿਲ ਚੁੱਕੀ ਆ। ਤਾਂ ਆਖਰ ਕੌਣ ਹੈ ਇਹ ਧਮਕੀਆਂ ਦੇਣ ਵਾਲਾ? ਇਸ ਦਾ ਮਕਸਦ ਕੀ ਆ? ਕੀ ਮਕਸਦ ਸਿਰਫ ਪੰਜਾਬ ਦੇ ਵਿੱਚ ਸ਼ਾਂਤੀ ਨੂੰ ਭੰਗ ਕਰਨਾ, ਜਾਂ ਮਕਸਦ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਡਰਾਉਣਾ? ਆਖਰ ਇਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣ ਦੀ ਕੋਸ਼ਿਸ਼ ਜ਼ਰੂਰ ਕਰ ਰਿਹਾ ਹੋਵੇਗਾ, ਪਰ ਇੰਟੈਲੀਜੈਂਸ ਦੀਆਂ ਟੀਮਾਂ ਨੇ, ਪੁਲਿਸ ਦੀਆਂ ਟੀਮਾਂ ਨੇ, ਖੁਫੀਆ ਏਜੰਸੀਆਂ ਨੇ, ਉਹ ਲਗਾਤਾਰ ਇਸ ਦੀ ਪੈੜ ਨੱਪਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਟਰੇਸ ਕਰ ਲਏ ਨੇ, ਉਹਨਾਂ ਨੂੰ ਜਲਦੀ ਹੀ ਪੰਜਾਬ ਲਿਆਂਦਾ ਜਾਵੇਗਾ। ਤਾਂ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੰਜਾਬ ਤੋਂ ਬਾਹਰ ਬੈਠੇ ਨੇ ਕੋਈ, ਪੰਜਾਬ ਤੋਂ ਬਾਹਰ ਬੈਠੇ ਨੇ, ਕਿਸੇ ਹੋਰ ਸੂਬੇ ਦੇ ਨੇ ਜਾਂ ਫਿਰ ਵਿਦੇਸ਼ ਤੋਂ ਬੈਠ ਕੇ ਸਾਰਾ ਕੁਝ ਕੀਤਾ ਜਾ ਰਿਹਾ। ਅੱਠ ਈਮੇਲਸ ਆ ਚੁੱਕੀਆਂ ਨੇ, ਇੱਕ ਤੋਂ ਬਾਅਦ ਇੱਕ ਈਮੇਲਸ ਦਿੱਤੀ ਜਾ ਰਹੀ ਆ। ਧਮਕੀ ਭਰੀ ਈਮੇਲ ਨੇ ਜ਼ਰੂਰ ਸੰਗਤਾਂ ਦੇ ਮਨਾਂ ਦੇ ਵਿੱਚ ਰੋਸ ਵੀ ਪੈਦਾ ਕੀਤਾ, ਡਰ ਵੀ ਪੈਦਾ ਕੀਤਾ। ਹਾਲਾਂਕਿ ਐਸਜੀਪੀਸੀ ਦੇ ਮੈਂਬਰ ਨੇ, ਜਥੇਦਾਰ ਨੇ, ਉਹ ਲਗਾਤਾਰ ਸੰਗਤਾਂ ਨੂੰ ਅਪੀਲ ਕਰ ਰਹੇ ਨੇ ਕਿ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ, ਸੁਰੱਖਿਆ ਏਜੰਸੀਆਂ ਲੱਗੀਆਂ ਹੋਈਆਂ ਨੇ, ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਆ, ਕੇਂਦਰ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਨੇ ਪੈੜ ਨੱਪਣ ਦੇ ਲਈ ਕਿ ਆਖਰ ਧਮਕੀਆਂ ਦੇਣ ਵਾਲਾ ਕੌਣ ਆ, ਆਖਰ ਕਿਉਂ ਦੁਬਾਰਾ ਤੋਂ ਇਸ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਧਮਕੀ ਮਿਲ ਰਹੀ ਆ? ਕਿਉਂਕਿ ਪਹਿਲਾਂ ਵੀ ਕਈ ਵਾਰ ਧਮਕੀਆਂ ਮਿਲ ਚੁੱਕੀਆਂ ਨੇ। ਪਹਿਲਾਂ ਧਮਕੀਆਂ ਮਿਲੀਆਂ ਨੇ, ਉਹ ਬੰਦੇ ਵੀ ਕਾਬੂ ਕਰ ਲਏ ਜਾਂਦੇ ਨੇ, ਪਰ ਇਸ ਵਾਰ ਇੱਕ ਤੋਂ ਬਾਅਦ ਇੱਕ ਧਮਕੀ, ਅੱਠ ਧਮਕੀਆਂ ਪਿਛਲੇ ਚਾਰ ਪੰਜ ਦਿਨਾਂ ਤੋਂ। ਇਹੀ ਹਾਲਾਤ ਨੇ, ਇਹੀ ਮਾਹੌਲ ਆ। ਸੰਗਤਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਬਣਿਆ ਹੋਇਆ। ਸੰਗਤਾਂ ਦੀ ਆਮਦ ਜ਼ਰੂਰ ਘਟੀ ਆ ਉੱਥੇ, ਕਿਉਂਕਿ ਡਰ ਜਾਂਦੇ ਨੇ ਕਈ ਵਾਰ। ਜਿਹੜਿਆਂ ਦੇ ਅੰਦਰ ਭਾਵਨਾ ਹੁੰਦੀ ਆ, ਸ਼ਰਧਾ ਹੁੰਦੀ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਨਹੀਂ ਡਰਦੇ। ਪਰ ਕਈ ਵਾਰ ਜਿਹੜੇ ਉਹਨਾਂ ਦੇ ਬੱਚਿਆਂ ਦੇ ਮਾਪੇ ਹੁੰਦੇ ਨੇ, ਉਹ ਉਹਨਾਂ ਨੂੰ ਰੋਕ ਲੈਂਦੇ ਨੇ, ਕਹਿੰਦੇ ਵੀ ਤੁਸੀਂ ਨਾ ਜਾਓ, ਕਿਤੇ ਖੁਦਾ ਨਾ ਖਾਸਤਾ ਅਜਿਹੀ ਕੋਈ ਗੱਲ ਸੱਚ ਹੋ ਜਾਵੇ, ਜਿਸ ਤਰੀਕੇ ਦੇ ਨਾਲ ਧਮਕੀਆਂ ਮਿਲ ਰਹੀਆਂ ਨੇ। ਤਾਂ ਬਹੁਤ ਸਾਰੇ ਲੋਕ ਜਿਹੜੇ ਦੂਰੋਂ ਆਉਣਾ ਹੁੰਦਾ ਉਹਨਾਂ ਨੇ, ਉਹ ਨਹੀਂ ਜਾਂਦੇ, ਕਹਿੰਦੇ ਚਲੋ ਮਾਹੌਲ ਠੀਕ ਹੋ ਜਾਣ ਦਿਓ, ਬਾਅਦ ਦੇ ਵਿੱਚ ਚਲੇ ਜਾਵਾਂਗੇ। ਸੁਰੱਖਿਆ ਜਿਹੜੀ ਆ, ਸੁਰੱਖਿਆ ਦੇ ਜੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ ਦਰਬਾਰ ਸਾਹਿਬ ਪਹੁੰਚ ਕੇ ਨਤਮਸਤਕ ਵੀ ਹੋਣਗੇ, ਸੁਰੱਖਿਆ ਪ੍ਰਬੰਧਕਾਂ ਦਾ ਜਾਇਜ਼ਾ ਵੀ ਲੈਣਗੇ, ਕਿਉਂਕਿ ਸੂਬੇ ਦੇ ਗ੍ਰਹਿ ਮੰਤਰੀ ਵੀ ਨੇ, ਮੁੱਖ ਮੰਤਰੀ ਵੀ ਨੇ। ਤਾਂ ਮੁੱਖ ਮੰਤਰੀ ਦਾ ਅੱਜ ਪਹਿਲਾ ਦੌਰਾ ਹੋਵੇਗਾ ਇਹ ਧਮਕੀਆਂ ਮਿਲਣ ਤੋਂ ਬਾਅਦ। ਤਾਂ ਆਖਰ ਕਦੋਂ ਤੱਕ ਇਹ ਧਮਕੀਆਂ ਦੇਣ ਵਾਲੇ ਕਾਬੂ ਕੀਤੇ ਜਾਂਦੇ ਨੇ, ਆਉਣ ਵਾਲਾ ਸਮਾਂ ਦੱਸੇਗਾ। ਤੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਦੀ ਅਹਿਮ ਬੈਠਕ ਦੇ ਵਿੱਚ ਕੀ ਕੋਈ ਵੱਡੇ ਫੈਸਲੇ ਲੈਂਦੇ ਨੇ, ਉਸ ਤੋਂ ਬਾਅਦ ਦਰਬਾਰ ਸਾਹਿਬ ਜਾ ਕੇ ਕੀ ਸੁਰੱਖਿਆ ਦਾ ਜਾਇਜ਼ਾ ਲੈਣ ਤੋਂ ਬਾਅਦ ਕੀ ਬਿਆਨ ਦਿੰਦੇ ਨੇ, ਉਹ ਵੀ ਤੁਹਾਡੇ ਨਾਲ ਰੂਬਰੂ ਕਰਾਂਗੇ।